ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ Sony Munjal Hayer vlog ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਵੀ ਸਾਰੇ ਠੀਕ ਠਾਕ ਹਾਂ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਤੁਸੀਂ ਵੀ ਸਾਰੇ ਤੰਦਰੁਸਤੀ ਠੀਕ ਰਹੋ, ਹਨਾ। ਤੇ ਆਪਾਂ ਅੱਜ ਨਵੇਂ ਟੌਪਿਕ ਤੇ ਵੀਡੀਓ ਲੈ ਕੇ ਆਏ ਆ। ਵੀਡੀਓ ਬਹੁਤ ਹੀ ਜ਼ਿਆਦਾ ਖਾਸ ਆ ਭੈਣਾਂ ਵਾਸਤੇ, ਕਿਉਂਕਿ ਹੁਣ ਤੁਹਾਨੂੰ ਪਤਾ ਸਫਾਈਆਂ ਦਾ ਸੀਜ਼ਨ ਚੱਲਦਾ ਏ, ਸਫਾਈਆਂ ਦਾ ਹੀ ਆ ਹੁਣ, ਕਿਉਂਕਿ ਦੀਵਾਲੀ ਕਰਕੇ ਹਰ ਇੱਕ ਘਰ ਵਿੱਚ ਆਪਣਾ ਹਰ ਇੱਕ ਚੀਜ਼ ਦੀ ਸਫਾਈ ਦੀ ਸੋਹਣੀ, ਲੱਕੜੀ ਤੇ ਫਰਨੀਚਰ ਦੀ। ਆਪਣੇ ਘਰ ਲੱਕੜੀ ਤੇ ਫਰਨੀਚਰ ਤਾਂ ਬਹੁਤ ਹੀ ਜ਼ਿਆਦਾ ਹੁੰਦਾ ਏ, ਪਰ ਜੇ ਇਹਨੂੰ ਸਮੇਂ ਸਿਰ ਆਪਾਂ ਸਾਫ਼ ਕਰਦੇ ਰਹੀਏ, ਬਿਲਕੁਲ ਇਹਦੀ ਪਾਲਿਸ਼ ਹੁੰਦੀ ਰਹੇ, ਤੇ ਜਿੰਨਾ ਮਰਜ਼ੀ ਪੁਰਾਣਾ ਫਰਨੀਚਰ ਹੋਵੇ, ਫਰਨੀਚਰ ਬਿਲਕੁਲ ਨਵਾਂ ਹੀ ਰਹਿੰਦਾ ਏ, ਬਿਲਕੁਲ ਵੀ ਖਰਾਬ ਨਹੀਂ ਹੁੰਦਾ, ਨਾ ਉਸਨੂੰ ਸਿਉਂਕ ਲੱਗਦੀ, ਨਾ ਘੁਣ ਲੱਗਦਾ, ਨਾ ਕੁਛ ਵੀ ਨਹੀਂ ਲੱਗਦਾ, ਬਿਲਕੁਲ A to Z first class ਨਵਾਂ ਹੀ ਨਵਾਂ ਰਹਿੰਦਾ, ਜਿਵੇਂ ਆਪਾਂ ਅੱਜ ਹੀ ਲਿਆਂਦਾ ਹੋਵੇ। ਆਪਾਂ ਉਹਨੂੰ ਪਾਲਿਸ਼ ਕਿਵੇਂ ਕਰਨੀ ਹੈ ਘਰ ਵਿੱਚ, ਮੈਂ ਸੋਚਿਆ ਤੁਹਾਨੂੰ ਦੱਸ ਦੇਵਾਂ। ਮੈਂ ਵੀ ਹੁਣ ਮੇਰੇ ਬੈੱਡ ਬੁੱਡ ਸਾਰਾ ਕੁਛ ਪੁਰਾਣਾ ਹੀ ਹੈ, ਕਿਉਂਕਿ ਹੁਣ ਇੰਨੇ ਸਾਲ ਤੋਂ ਹੋ ਗਏ ਵਿਆਹ ਨੂੰ, 18-19 ਸਾਲ ਹੋ ਗਏ, ਤੇ ਉਹ ਚੀਜ਼ਾਂ ਮੇਰੀਆਂ ਬਿਲਕੁਲ ਨਵੀਆਂ ਪਈਆਂ ਏ, ਤੇ ਮੈਂ ਉਹਨਾਂ ਨੂੰ ਪਾਲਿਸ਼ ਕਰਦੀ ਹੁੰਦੀ ਘਰ ਵਿੱਚ। ਕਿਵੇਂ ਪਾਲਿਸ਼ ਕਰਦੀ, ਕਿਹੜੀਆਂ ਚੀਜ਼ਾਂ ਨਾਲ ਉਸ ਚੀਜ਼ ਨੂੰ, ਲੱਕੜੀ ਦੇ ਫਰਨੀਚਰ ਨੂੰ ਪਾਲਿਸ਼ ਕਰ ਸਕਦੇ, ਉਹ ਤੁਹਾਨੂੰ ਮੈਂ ਦੱਸਦੀ ਹਾਂ। ਵੀਡੀਓ ਪੂਰੀ ਐਂਡ ਤੱਕ ਦੇਖਿਓ ਤੇ ਇਸ ਤਰੀਕੇ ਨਾਲ ਪਾਲਿਸ਼ ਕਰਿਓ ਘਰ ਵਿੱਚ। ਅੱਜ ਆਪਾਂ ਸ਼ੁਰੂ ਕਰੀਏ, ਮੈਂ ਦੱਸਦੀ ਹਾਂ ਕਿਹੜਾ ਆਪਾਂ ਪਾਲਿਸ਼ ਘਰ ਵਿੱਚ ਤਿਆਰ ਕਰਦੇ, ਜਿਸ ਦੇ ਨਾਲ ਕਿ ਆਪਣਾ ਫਰਨੀਚਰ ਬਿਲਕੁਲ ਨਵਾਂ ਹੀ ਰਹਿੰਦਾ ਹੈ। ਹਾਂਜੀ, ਪਾਲਿਸ਼ ਬਣਾਉਣ ਲਈ ਆਪਾਂ ਇੱਕ ਕੌਲੀ ਲੈਣੀ ਹੈ, ਸਟੀਲ ਦੀ ਕੌਲੀ ਲੈਣੀ ਹੈ ਤੁਸੀਂ, ਜਾਂ ਜਿਹੜੀ ਮਰਜ਼ੀ ਕੌਲੀ ਲੈ ਸਕਦੇ ਹੋ। I think ਮੈਂ ਸਟੀਲ ਦੀ ਕੌਲੀ ਲਈ। ਇਹਦੇ ਵਿੱਚ ਪਾਉਣਾ ਆਪਾਂ ਸਰ੍ਹੋਂ ਦਾ ਤੇਲ। ਪਹਿਲੇ ਨੰਬਰ ਤੇ ਸਰ੍ਹੋਂ ਦਾ ਤੇਲ ਆਪਾਂ ਪਾ ਲਿਆ। ਦੂਜੇ ਨੰਬਰ ਤੇ ਆਪਾਂ ਇਹਦੇ ਵਿੱਚ ਪਾਉਣਾ ਹੈ ਸਿਰਕਾ। ਸਿਰਕਾ ਹਰ ਘਰ ਵਿੱਚ ਹੁੰਦਾ ਹੈ। ਠੀਕ ਹੈ, ਨੰਬਰ 3 ਤੇ ਆਪਾਂ ਇਹਦੇ ਵਿੱਚ ਪਾਉਣਾ ਤਾਰਪੀਨ ਦਾ ਤੇਲ। ਆਪਾਂ ਤਾਰਪੀਨ ਦਾ ਤੇਲ ਪਾਤਾ ਤੇ ਤਿੰਨੇ ਚੀਜ਼ਾਂ ਨੇ ਮਿਕਸ ਹੋ ਜਾਣਗੀਆਂ। ਤੇ ਹੁਣ ਆਪਾਂ ਨੂੰ ਕੀ ਚਾਹੀਦਾ? ਹਾਂਜੀ, ਹੁਣ ਇੱਕ ਆਪਾਂ ਨੂੰ ਚਾਹੀਦੀ ਜਰਾਬ, ਵਾਧੂ ਕੱਪੜਾ ਚਾਹੀਦਾ ਜਿਹੜਾ ਸੌਫਟ ਹੋਵੇ, ਚੀਜ਼ ਨੂੰ ਅਬਜ਼ਰਬ ਕਰ ਲਵੇ, ਹਨਾ। ਤੇ ਆਪਣੇ ਕੋਲ ਜਰਾਬ ਸੀ ਵਾਧੂ ਸੌਫਟ ਜੀ, ਤੇ ਆਪਾਂ ਇਹ ਲਈ ਹੈ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਪਏ ਅਪਲਾਈ ਕਿਵੇਂ ਕਰਨਾ ਫਰਨੀਚਰ ਉੱਪਰ। ਹਾਂਜੀ, ਦੇਖ ਸਕਦੇ ਹੋ ਲੱਕੜ ਦੀ ਅਲਮਾਰੀ ਆਪਣੀ, ਲੱਕੜ ਦੀ ਲੱਗੀ, ਇਹਨੂੰ ਆਪਾਂ ਪਾਲਿਸ਼ ਕਰਾਂਗੇ, ਕਿੱਦਾਂ ਦੀ ਹੋਈ ਪਈ ਹੈ। ਹੁਣ ਆਪਾਂ ਇਹਨੂੰ ਪਾਲਿਸ਼ ਕਰਾਂਗੇ ਤੇ ਮੈਂ ਇੱਕ ਹੱਥ ਨਾਲ ਹੀ ਪਾਲਿਸ਼ ਕਰੂੰਗੀ, ਇੱਕ ਹੱਥ ਮੇਰੇ ਹੱਥ 'ਚ ਫੋਨ ਆ, ਕਿਉਂਕਿ ਕੋਈ ਫੋਨ ਫੜਨ ਵਾਲਾ ਹੈ ਨਹੀਂ ਸੀਗਾ। ਤੇ ਆਪਾਂ ਜਿਹੜਾ ਆਪਣਾ ਮਿਸ਼ਰਣ ਬਣਾਇਆ, ਇਹਦੇ ਵਿੱਚ ਆਪਾਂ ਇਸ ਨੂੰ ਡਿਪ ਕਰ ਲਾਂਗੇ, ਇਸ ਤਰ੍ਹਾਂ ਸਾਰੇ ਨੂੰ ਮਿਕਸ ਕਰ ਲਾਂਗੇ ਤੇ ਫਿਰ ਆਪਾਂ ਨਿਚੋੜ ਦਾਂਗੇ ਇਸ ਤਰ੍ਹਾਂ। ਤੇ ਹੁਣ ਆਪਾਂ ਆਹ ਜਿਹੜੀ ਆਪਣੀ ਬਾਰੀ ਇਹਦੇ ਉੱਤੇ ਇਸ ਤਰ੍ਹਾਂ ਪਾਲਿਸ਼ ਕਰਕੇ ਫੇਰਾਂਗੇ ਸਵਾਰ ਕੇ। ਤੁਸੀਂ ਦੇਖ ਸਕਦੇ ਹੋ ਸ਼ਾਈਨ ਨਾਲ ਦੀ ਨਾਲ ਹੀ ਆ ਚੱਲੀ ਆ। ਦੇਖੋ, ਇਸ ਤਰ੍ਹਾਂ ਆਪਾਂ ਸਾਰੀ ਤੇ ਪਾਲਿਸ਼ ਫੇਰ ਦੇਣੀ ਆ। ਇੱਧਰਲੀ ਤੇ ਇੱਧਰਲੀ ਦਾ ਫਰਕ ਦੇਖੋ।
ਬਸ ਮਾੜੀ ਜਿਹੀ ਆਪਾਂ ਗਿੱਲੀ ਕਰਨੀ, ਗਿੱਲੀ ਕਰਕੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਨਵੀਂ ਨਕੋਰ ਬਾਰੀ ਜਿਹੜੀ ਆਪਣੀ ਬਣ ਜਾਣੀ ਲੱਕੜ ਦੀ। ਹਾਂਜੀ, ਇੱਧਰ ਤੇ ਇੱਧਰ ਫਰਕ ਦੇਖੋ ਤੁਸੀਂ, ਉੱਧਰ ਕਿੰਨੀ ਚਮਕ ਆ ਗਈ, ਇੱਧਰਲਾ ਹਾਲ ਦੇਖੋ ਤੁਸੀਂ। ਇੱਧਰ ਵੀ ਆਪਾਂ ਇਸ ਤਰ੍ਹਾਂ ਫੇਰ ਦਾਂਗੇ ਪਹਿਲਾਂ। ਹਾਂਜੀ, ਦੇਖੋ ਆਪਾਂ ਦੋਨੇ ਪਾਸੇ ਫੇਰਤੀ, ਸ਼ਾਈਨ ਦੇਖੋ ਆ ਗਈ ਬਾਰੀ ਤੇ, ਕਿਉਂਕਿ ਜਿਹੜਾ ਸਿਰਕਾ ਹੁੰਦਾ ਉਹ ਜਿਹੜੀ ਮੈਲ ਮੂਲ ਲੱਗੀ ਹੁੰਦੀ ਉਹ ਸਾਰੀ ਲਾਹ ਦਿੰਦੇ ਤੇ ਬਾਕੀ ਚੀਜ਼ਾਂ ਨਾਲ ਪੋਲਿਸ਼ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਚਾਨਣ ਪੈਂਦਾ, ਇੱਕ ਪਾਸੇ ਚਾਨਣ ਨਹੀਂ ਪੈਂਦਾ। ਐਂ ਟੇਢਾ ਕਰਕੇ ਦਿਖਾਉਂਦੀ ਕੈਮਰਾ ਤੁਹਾਨੂੰ, ਦੇਖੋ। ਇਸੇ ਤਰ੍ਹਾਂ ਹੀ ਆਪਾਂ ਬੈੱਡ ਨੂੰ ਦੇਖ ਸਕਦੇ ਹੋ, ਬੈੱਡ ਸਾਲੋਂ ਪੁਰਾਣਾ ਬੈੱਡ ਹੈ, 18 ਸਾਲ ਹੋ ਗਏ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਪਾਲਿਸ਼ ਕਰਾਂਗੇ। ਦੇਖੋ ਜਿਹੜੀ ਆਪਾਂ ਚੀਜ਼ ਡਿੱਪ ਕੀਤਾ ਸੀ ਇਸੇ ਨਾਲ ਆਪਾਂ ਇਹਦੇ ਉੱਤੇ ਫੇਰਾਂਗੇ ਇਸ ਤਰ੍ਹਾਂ, ਤਾਂ ਕਿ ਇਹਦੇ ਵਿੱਚ ਵੀ ਸਾਰੀ ਚਮਕ ਆ ਜੇ। ਬਿਲਕੁਲ ਨਵਾਂ ਹੀ ਬਣ ਜਾਣਾ ਇਹਨੇ। ਸਾਰੀ ਢੋਹ ਦੇ ਉੱਪਰ ਆਪਾਂ ਇਸ ਤਰ੍ਹਾਂ ਫੇਰਨੀ ਆ ਪਾਲਿਸ਼। ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਹੈ ਨਾ ਪਾਲਿਸ਼ ਕਰ ਸਕਦੇ ਹੋ ਆਪਣੇ ਪੁਰਾਣੇ ਫਰਨੀਚਰ ਨੂੰ। ਫਰਨੀਚਰ ਬਿਲਕੁਲ ਤੁਹਾਡਾ ਨਵਾਂ ਨਕੋਰ ਬਣ ਜਾਊਗਾ ਤੇ ਸਾਲੋਂ ਸਾਲ ਇਹਦੀ ਚਮਕ ਰਹੂਗੀ ਤੇ ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ ਫਰਨੀਚਰ ਬਿਲਕੁਲ ਨਵਾਂ ਹੀ ਬਣ ਚੁੱਕਿਆ ਇੱਕ ਵਾਰ ਪਾਲਿਸ਼ ਕੀਤੇ ਨਾਲ। ਹਾਂਜੀ, ਇਸ ਤਰੀਕੇ ਨਾਲ ਆਪਾਂ ਲੱਕੜ ਦੇ ਫਰਨੀਚਰ, ਗੇਟ, ਬਾਰੀਆਂ ਸਾਰਿਆਂ ਨੂੰ ਆਪਾਂ ਹਨਾ ਵੀ ਪਾਲਿਸ਼ ਕਰ ਸਕਦੇ ਆ। ਮੈਂ ਬੈੱਡ ਨੂੰ ਤੇ ਇੱਧਰ ਬਾਰੀ ਨੂੰ ਪਾਲਿਸ਼ ਕਰਦਾ, ਕਿਉਂਕਿ ਮੇਰੇ ਕੋਲ ਇੱਕ ਹੱਥ 'ਚ ਫੋਨ ਹੁੰਦਾ, ਇੱਕ ਹੱਥ ਨਾਲ ਮੈਂ ਵੀਡੀਓ ਬਣਾਉਂਦੀ ਆ, ਤੇ ਤਾਂ ਕਰਕੇ ਮੈਂ ਸਾਰਾ ਨਹੀਂ ਦਿਖਾ ਸਕੀ। ਤੇ ਇਸ ਤਰੀਕੇ ਨਾਲ ਤੁਸੀਂ ਘਰ ਵਿੱਚ ਆਪਣੇ ਲੱਕੜੀ ਦੇ ਫਰਨੀਚਰ ਜਿੰਨਾ ਮਰਜ਼ੀ ਪੁਰਾਣਾ ਹੋਵੇ ਉਸਨੂੰ ਪਾਲਿਸ਼ ਕਰ ਲਓ, ਤੁਹਾਡਾ ਫਰਨੀਚਰ ਬਿਲਕੁਲ ਨਵਾਂ ਹੀ ਰਹੂਗਾ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ 'ਚ। Bye bye.